ਪਰਮਾਤਮਾ ਦਾ ਜਪਿਆ ਹੋਇਆ ਨਾਮ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦਾ ਹੈ, ਪਰ ਜੇ ਉੱਥੇ ਹੀ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਹੀ ਥੋੜਾ ਮੋਟਾ ਨਾਮ ਜਪ ਕਰਿਆ ਹੋਵੇ ਤਾਂ ਕੀ ਉਸ ਦੀ ਜ਼ਿੰਦਗੀ ਦੇ ਵਿੱਚ ਵੀ ਬਦਲਾਅ ਆ ਸਕਦੇ ਨੇ, ਜਾਂ ਫਿਰ ਉਸ ਨੂੰ ਉਸ ਥੋੜੇ ਜਿਹੇ ਕੀਤੇ ਹੋਏ ਨਾਮ ਜਪ ਦਾ ਵੀ ਫਲ ਮਿਲੇਗਾ ਕਿ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਵਿੱਚੋਂ ਹੀ ਬਹੁਤ ਸਾਰੀ ਸਾਧ ਸੰਗਤ ਇਹ ਸੋਚਦੀ ਹੋਵੇਗੀ ਕਿ ਜੇ ਅਸੀਂ ਵਾਹਿਗੁਰੂ ਪਰਮਾਤਮਾ ਦਾ ਦੋ ਜਾਂ ਢਾਈ ਘੰਟੇ ਲਗਾਤਾਰ ਨਾਮ ਜਪ ਕਰਦੇ ਹਾਂ ਤਾਂ ਹੀ ਉਹ ਸਾਡੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦਾ ਹੈ। ਜੇ ਕੋਈ ਇਨਸਾਨ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਦਾ ਹੈ ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਨਹੀਂ ਹਜ਼ਾਰਾਂ ਚਮਤਕਾਰ ਹੁੰਦੇ ਹਨ। ਪਰ ਜਿਹੜਾ ਇਨਸਾਨ ਬਿਲਕੁਲ ਥੋੜਾ ਜਿਹਾ ਹੀ ਨਾਮ ਜਪ ਕਰਦਾ ਹੈ, ਥੋੜੇ ਜਿਹੇ ਦਾ ਮਤਲਬ ਸਿਰਫ ਪੰਜ ਦਸ ਮਿੰਟ ਹੀ ਰੱਬ ਦਾ ਨਾਮ ਲੈਂਦਾ ਹੈ, ਕੀ ਉਸ ਦੀ ਜ਼ਿੰਦਗੀ ਦੇ ਵਿੱਚ ਵੀ ਚਮਤਕਾਰ ਹੋ ਸਕਦੇ ਹਨ ਕਿ ਨਹੀਂ? ਕੀ ਉਸ ਦੀ ਜ਼ਿੰਦਗੀ ਦੇ ਵਿੱਚ ਵੀ ਉਸ ਨਾਮ ਜਪ ਦਾ ਫਲ ਮਿਲੇਗਾ ਕਿ ਨਹੀਂ? ਸਾਧ ਸੰਗਤ ਜੀ, ਨਾਮ ਤੁਸੀਂ ਚਾਹੇ ਦੀ ਜ਼ਿਆਦਾ ਜਪ ਲਓ, ਚਾਹੇ ਦੀ ਥੋੜਾ, ਉਸ ਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਇਹ ਨਹੀਂ ਹੋ ਸਕਦਾ ਕਿ ਤੁਸੀਂ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਿਆ ਤੇ ਤੁਹਾਨੂੰ ਉਸ ਦਾ ਫਲ ਨਾ ਮਿਲਿਆ ਹੋਵੇ। ਚਾਹੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੰਜ ਦਸ ਮਿੰਟ ਤਾਂ ਬਹੁਤ ਜ਼ਿਆਦਾ ਨੇ, ਪਰ ਜੇ ਤੁਸੀਂ ਇੱਕ ਵਾਰ ਵੀ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਿਆ, ਇੱਕ ਵਾਰ ਵੀ ਆਪਣੇ ਮੂੰਹੋਂ ਵਾਹਿਗੁਰੂ ਕਿਹਾ, ਤਾਂ ਵੀ ਤੁਹਾਨੂੰ ਉਸ ਦਾ ਫਲ ਮਿਲ ਹੀ ਜਾਣਾ ਹੈ। ਪਰ ਕਈਆਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਕਿ ਸ਼ਾਇਦ ਅਗਰ ਮੈਂ ਲਗਾਤਾਰ ਵਾਹਿਗੁਰੂ ਪਰਮਾਤਮਾ ਦਾ ਨਾਮ ਜਪੂੰਗਾ ਤਾਂ ਹੀ ਮੇਰੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣਗੇ। ਸਾਧ ਸੰਗਤ ਜੀ, ਨਾਮ ਤਾਂ ਜਿੰਨਾ ਜ਼ਿਆਦਾ ਜਪਿਆ ਜਾਵੇ ਉਸ ਦਾ ਉਨਾ ਹੀ ਜ਼ਿਆਦਾ ਫਲ ਮਿਲਦਾ ਹੈ, ਪਰ ਜੇ ਤੁਸੀਂ ਥੋੜਾ ਜਿਹਾ ਨਾਮ ਵੀ ਜਪਦੇ ਹੋ ਤੁਹਾਨੂੰ ਉਸ ਦਾ ਵੀ ਫਲ ਜ਼ਰੂਰ ਪਰਮਾਤਮਾ ਦੇਵੇਗਾ। ਨਾਮ ਇੱਕ ਇਹੋ ਜਿਹੀ ਚੀਜ਼ ਹੈ ਜਿਸ ਨੂੰ ਇੱਕ ਵਾਰ ਜਪਣ ਤੇ ਉਹ ਜਮ੍ਹਾਂ ਹੋ ਜਾਂਦਾ ਹੈ ਤੇ ਨਾ ਹੀ ਉਹ ਕਦੇ ਖਤਮ ਹੁੰਦਾ ਹੈ। ਜੇ ਤੁਸੀਂ ਇੱਕ ਵਾਰ ਵੀ ਵਾਹਿਗੁਰੂ ਕਹਿੰਦੇ ਹੋ ਤਾਂ ਉਸ ਦਾ ਵੀ ਹਜ਼ਾਰਾਂ ਨਹੀਂ ਕਰੋੜਾਂ ਗੁਣਾ ਪਰਮਾਤਮਾ ਮੁੱਲ ਮੋੜਦਾ ਹੈ। ਇਸ ਕਰਕੇ ਤੁਸੀਂ ਚਾਹੇ ਦੀ ਥੋੜਾ ਨਾਮ ਜਪੋ, ਚਾਹੇ ਦੀ ਜ਼ਿਆਦਾ, ਪਰ ਤੁਹਾਡਾ ਮਨ ਇਕਾਗਰ ਹੋਣਾ ਬਹੁਤ ਜ਼ਰੂਰੀ ਹੈ। ਕਈ ਵਾਰ ਕੀ ਹੁੰਦਾ ਹੈ, ਇਨਸਾਨ ਨਾਮ ਤਾਂ ਦੋ ਦੋ ਤਿੰਨ ਤਿੰਨ ਘੰਟੇ ਜਪਦਾ ਹੈ, ਪਰ ਉਸ ਦਾ ਮਨ ਦੁਨਿਆਵੀ ਗੱਲਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਪਰ ਉੱਥੇ ਹੀ ਇੱਕ ਇਨਸਾਨ ਸਿਰਫ ਪੰਜ ਮਿੰਟ ਵਾਹਿਗੁਰੂ ਪਰਮਾਤਮਾ ਦਾ ਨਾਮ ਲੈਂਦਾ ਹੈ ਆਪਣੇ ਮਨ ਨੂੰ ਪੂਰਾ ਇਕਾਗਰ ਕਰਕੇ। ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਪਰਮਾਤਮਾ ਨਾਮ ਚਾਹੇ ਦੀ ਜ਼ਿਆਦਾ ਲਵੋ ਚਾਹੇ ਥੋੜਾ, ਉਸ ਦਾ ਫਲ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਮਿਲ ਹੀ ਜਾਣਾ ਹੈ।
ਪਰ ਜਿੰਨਾ ਤੁਸੀਂ ਵਾਹਿਗੁਰੂ ਪਰਮਾਤਮਾ ਨੂੰ ਯਾਦ ਰੱਖੋਗੇ, ਜਿੰਨਾ ਉਸ ਦਾ ਨਾਮ ਜਾਪ ਜ਼ਿਆਦਾ ਕਰੋਗੇ, ਫਲ ਤੁਹਾਨੂੰ ਜ਼ਿੰਦਗੀ 'ਚ ਉਸ ਤੋਂ ਜ਼ਿਆਦਾ ਮਿਲਣਗੇ। ਬਾਕੀ ਗੁਰੂ ਰਾਮਦਾਸ ਦੀ ਕਿਰਪਾ ਸਾਰੀ ਸਾਧ ਸੰਗਤ ਤੇ ਹੋ ਹੀ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।